ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ straight salwar cutting ਦੱਸਾਂਗੇ ਜੀ ਤੁਹਾਨੂੰ। ਇਹ ਜਿਵੇਂ ਦੇਖੋ ਜੀ, ਜਿੰਨਾ ਮੇਰੇ ਕਮੀਜ਼ ਕੱਟ ਕੇ ਕੱਪੜਾ ਬਚਿਆ ਹਨਾ, ਓਨਾ ਮੈਂ ਲੈ ਲਿਆ। ਦੇਖੋ ਇੱਧਰ ਬੰਦ ਆ ਜੀ, ਆ ਦੇਖੋ। ਤੇ ਇਹ ਇੱਕ ਪਾਸੇ ਇਹਦੀ ਕੰਨੀ ਚੌੜੀ ਆ ਤੇ ਇੱਕ ਪਾਸੇ ਘੱਟ ਆ, ਤੇ ਆਪਾਂ ਨੇ ਕੀ ਕਰਨਾ, ਇਹ ਚੌੜੀ ਕੰਨੀ ਦੂਜੇ ਪਾਸੇ ਕਰ ਦੇਣੀ ਆ ਤਾਂ ਕਿ ਆਪਣੀ ਸਿਲਾਈ ਵਿੱਚ ਨਾ ਆਵੇ ਹਨਾ। ਤੇ ਇਹ ਕੀ ਮੀਡੀਅਮ ਜਿਹਾ ਸਾਈਜ਼ ਆ, ਬਹੁਤਾ ਜ਼ਿਆਦਾ ਭਾਰੀ ਵੀ ਨਹੀਂ ਹੈਗਾ ਤੇ ਬਹੁਤਾ ਜ਼ਿਆਦਾ ਘੱਟ ਵੀ ਨਹੀਂ ਹੈਗਾ ਜੀ। ਇਹ ਆਪਾਂ ਨੇ ਇੰਨਾ ਕੁ ਫੋਲਡ ਕਰ ਲੈਣਾ ਜੀ। ਦੇਖੋ ਜਿੰਨਾ ਕੁ ਆਪਾਂ ਨੇ ਘੇਰ ਰੱਖਣਾ। ਤੇ ਆਪਾਂ ਨੇ ਜਿੰਨਾ ਕੁ ਵੀ ਮੋੜਿਆ ਆਪਾਂ ਨੇ ਇੱਕ ਸਾਰ ਕਰ ਲੈਣਾ। ਜੇ ਆਪਾਂ ਨੇ ਹੋਰ ਵੱਡਾ ਘੇਰ ਕਰਨਾ ਤਾਂ ਆਪਾਂ ਕੀ ਹੋਰ ਪਿੱਛੇ ਹਟਾ ਕੇ ਇਹਨੂੰ ਕਰ ਸਕਦੇ ਹਾਂ। ਜਿੰਨਾ ਕੁ ਵੀ ਤੁਹਾਨੂੰ ਕਰਨਾ ਓਨਾ ਕੁ ਤੁਸੀਂ ਕਰ ਸਕਦੇ ਆ, ਕਿਉਂਕਿ ਅੱਜ ਕੱਲ੍ਹ ਕੀ ਹੈ ਨਾ, ਭਾਰੀ ਸਲਵਾਰਾਂ ਪੈਂਦੀਆਂ ਨਹੀਂ ਹੈਗੀਆਂ ਤੇ ਜ਼ਿਆਦਾਤਰ ਸਟਰੇਟ ਸਲਵਾਰਾਂ ਹੀ ਪੈਂਦੀਆਂ ਨੇ ਹੈ ਨਾ, ਕੀ ਪਾਉਣਾ ਵੀ ਨਹੀਂ ਚਾਹੁੰਦਾ ਕੋਈ ਭਾਰੀ ਸਲਵਾਰਾਂ, ਇਸ ਕਰਕੇ। ਤੇ ਇਹ ਜਿਵੇਂ ਹਿੱਪ ਹੈ ਨਾ 23 ਇੰਚ ਆ ਮੇਰੇ ਕੋਲ ਜੀ, 23 ਇੰਚ, 22.5 ਇੰਚ ਆ ਜੀ। ਆਪਾਂ 23 ਦੇ ਹਿਸਾਬ ਨਾਲ ਜਿਵੇਂ ਇਹ ਕਟਿੰਗ ਕਰ ਰਹੇ ਹਾਂ ਜੀ। ਤੇ 25.5 ਇੰਚ ਆਪਣੀ ਬੈਲਟ ਆ ਤੇ ਆਪਾਂ ਨੇ ਇੱਕ ਸਾਰ ਕਰ ਲਿਆ ਜੀ, ਦੇਖੋ ਹਨਾ। ਤੇ ਆਪਾਂ ਨੇ ਜਿੰਨੀ ਉੱਪਰ ਬੈਲਟ ਪਾਉਣੀ ਆ ਲੰਬਾਈ ਵਿੱਚ, ਓਨਾ ਆਪਾਂ ਛੱਡ ਦਾਂਗੇ ਜੀ। ਪਹਿਲਾਂ ਇਹ ਇੱਕ ਸਾਰ ਕਰ ਲੈਣਾ ਆਪਾਂ ਨੇ। ਇਹ ਕੱਪੜਾ ਵੀ ਜਿਵੇਂ ਲੰਬਾਈ 'ਚ ਮੇਰੇ ਕੋਲੇ ਵਾਧੂ ਆ ਜੀ, ਇਸ ਲੋਟ ਵਾਧੂ ਆ ਮੇਰੇ ਕੋਲੇ ਕੱਪੜਾ। ਆਪਾਂ ਨੂੰ ਕੱਪੜਾ ਜ਼ਰੂਰ ਮਿਣ ਲੈਣਾ ਹਨਾ, ਕਿ ਬੈਲਟ ਫਿਰ ਉਸ ਹਿਸਾਬ ਨਾਲ ਪਾ ਲਈਦੀ ਹੈ। ਜੇ ਕਈ ਵਾਰੀ ਕੱਪੜਾ ਘੱਟ ਹੁੰਦਾ ਤਾਂ ਆਪਾਂ ਬੈਲਟ ਬੜੀ ਪਾ ਲੈਂਦੇ ਆ ਜੀ, ਤੇ ਕੱਪੜਾ ਜ਼ਿਆਦਾ ਹੁੰਦਾ ਆਪਾਂ ਬੈਲਟ ਛੋਟੀ ਵੀ ਪਾ ਲੈਂਦੇ ਆ ਹਨਾ, ਉਹ ਕੋਈ ਚੱਕਰ ਨਹੀਂ। ਤੇ ਮੈਂ ਇਹਦੇ ਵਿੱਚ ਬੈਲਟ ਆ ਜਿਹੜੀ ਉਹ 5.5 ਦੀ ਪਾਉਂਗੀ ਜੀ, 5.5 ਇੰਚ। ਤੇ ਇੱਥੇ ਮੈਂ 5.5 ਇੰਚ ਦੇ ਰੱਖ ਲਿਆ ਜੀ, ਬੈਲਟ ਦਾ ਛੱਡਤਾ। ਤੇ ਜਿਹੜੀ ਮੇਰੀ ਸਲਵਾਰ ਆ ਜੀ ਉਹ 36 ਇੰਚ ਤਿਆਰ ਆ, ਤੇ 1 ਇੰਚ ਆਪਾਂ ਨੇ ਮਾਰਜਨ ਦਾ ਲੈਣਾ ਜੀ, 37 ਹੋ ਗਿਆ। ਤੇ ਇਹ 1.5 ਇੰਚ ਕੀ ਬਹੁਤੀ ਜ਼ਿਆਦਾ ਨਹੀਂ ਆਪਾਂ ਕਾਟ ਪਾਉਂਦੇ ਹੈਗੇ, 1.5 ਇੰਚ ਆਪਾਂ ਨੇ ਹੋਰ ਫਾਲਤੂ ਲੈ ਲਿਆ ਜੀ, ਜਿਹਦੇ ਵਿੱਚ ਆਪਾਂ ਕਾਟ ਪਾਵਾਂਗੇ ਤਾਂ ਕਿ ਆਪਣੀ ਸਲਵਾਰ ਮੂਹਰੀ ਹੈ ਜਿਹੜੀ ਮੂਹਰੇ ਨਹੀਂ ਡਿੱਗੂਗੀ। ਤੇ ਜਿਹੜੀ ਕਾਟ ਆ ਹਨਾ, ਉਹ ਵੀ ਮੈਂ ਤੁਹਾਨੂੰ ਦੱਸੂਗੀ ਵੀ ਕਿੰਨੀ ਕੁ ਪਾਣੀ ਚਾਹੀਦੀ ਹੈ, ਕਿੰਨੀ ਕੁ ਨਹੀਂ, ਕਿਉਂਕਿ ਜੇ ਆਪਾਂ ਬਹੁਤੀ ਰੇਬ ਕਾਟ ਪਾ ਦਿੰਨੇ ਆ ਤਾਂ ਉਹ ਵੀ ਠੀਕ ਨਹੀਂ ਰਹਿੰਦੀ ਹੈਗੀ। ਤੇ ਉਹ ਵੀ ਦੇਖੀ ਆ ਮੈਂ ਕਰਕੇ, ਇਹ ਬਿਲਕੁਲ ਠੀਕ ਆਵੇਗੀ ਜੀ। ਇਹ ਤੁਸੀਂ ਦੇਖਿਓ ਕਟਿੰਗ ਕਰਕੇ ਇਸ ਤਰੀਕੇ ਨਾਲ। ਤੇ ਜਿਵੇਂ ਆਪਣਾ ਜਿੰਨਾ ਗੋਡਾ ਹੁੰਦਾ ਹਨਾ, ਵੀ 6.5 ਜਾਂ 7 ਇੰਚ, ਇਹ 7 ਇੰਚ ਉਰੇ ਵੀ ਗੋਡਾ ਮੇਰਾ ਹਨਾ, ਉਰੇ ਨਿਸ਼ਾਨੀ ਲਾ ਲਈ ਹੈ ਮੈਨੇ। ਤੇ ਹੁਣ ਜਿਵੇਂ ਮੇਰੀ ਮੂਹਰੀ ਆ, ਤੇ ਮੂਹਰੀ ਕਿੰਨੀ ਰੱਖਣੀ ਹੈ ਜੀ ਆਪਾਂ ਨੇ ਹਨਾ, ਤੇ ਮੂਹਰੀ ਵੀ ਜਿਵੇਂ ਮੈਂ 7.5 ਰੱਖਣੀ ਹੈ ਜੀ, ਤੇ 7.5 ਤੇ ਨਿਸ਼ਾਨੀ ਲਾ ਲਈ ਤੇ 1.5 ਇੰਚ ਜ਼ਿਆਦਾ ਲੈ ਲਿਆ ਜੀ। ਠੀਕ ਹੈ ਜੀ। ਤੇ ਆਪਾਂ ਇਹਦੇ ਵਿੱਚ ਕੀ ਆਸਣ ਜਿੰਨਾ ਆਪਾਂ ਨੇ ਰੱਖਣਾ ਆਪਾਂ ਨੇ ਉਨਾ ਹੀ ਲੈਣਾ, ਕਿ ਆਪਾਂ ਨੇ ਇਹਦੇ ਵਿੱਚ ਕੁੰਦੀਆਂ ਵਿੱਚੇ ਪਾਣੀਆਂ ਨੇ, ਕਿ ਆਪਾਂ ਇੱਕ ਅਲੱਗ ਤੋਂ ਕਟਿੰਗ ਕਰਕੇ ਇੱਥੋਂ ਲਾ ਕੇ ਉਰੇ ਮੂਹਰੇ ਆਪਾਂ ਘੇਰ ਬਣਾਉਣ ਵਾਸਤੇ ਆਪਾਂ ਨੇ ਉਹ ਨਹੀਂ ਕਰਨੀ ਹੈ ਜੀ। ਆਪਣੀ ਇੱਕ ਪਾਸੇ ਕੁੰਦੀਆਂ ਪੈ ਜਾਣਗੀਆਂ ਤੇ ਇੱਕ ਪਾਸੇ ਆਪਣੇ ਇਹ ਕੀ ਬਿਨਾਂ ਜੋੜ ਤੋਂ ਹੀ ਆ ਜਾਊਗਾ ਹਨਾ। ਆਪਾਂ ਨੇ ਇਸ ਕਰਕੇ ਇਹ ਪਿੱਛੇ ਹਟਵਾਂ ਰੱਖਿਆ, ਤਾਂ ਇਸ ਕਰਕੇ ਆਪਾਂ ਨੇ ਜਿਹੜਾ ਆਸਣ ਆ ਤੇ ਉਹ ਮੈਂ 10 ਤੇ ਨਿਸ਼ਾਨੀ ਲਾਉਂਗੀ ਤੇ 9 ਇੰਚ ਮੇਰਾ ਸਲਾਈਆਂ ਆ ਕੇ ਰਹਿ ਜੂਗਾ ਤੇ 5.5 ਮੇਰਾ ਉੱਪਰ ਆ ਜੂਗਾ ਜੀ। ਤੇ ਹੁਣ ਆਪਾਂ ਇਹਨੂੰ ਜਿਹੜਾ ਇੱਥੇ ਪਹਿਲਾਂ ਤਾਂ ਆਪਾਂ ਨੇ ਜੀ ਇਹ ਰੇਵ ਨਿਸ਼ਾਨੀ ਲਾ ਲੈਣੀ ਆ। ਆਪਾਂ ਨੇ ਇਹ ਕੀ ਜਿੰਨਾ ਵੀ ਫੀਤਾ ਆਇਆ ਆਪਣਾ ਧਰ ਕੇ ਲਾ ਲੈਣੀ ਆ। ਫਿਰ ਆਪਾਂ ਨੇ ਥੋੜੀ ਜਿਹੀ ਇਹਦੇ ਵਿੱਚ ਗਲਾਈ ਦੇਣੀ ਆ ਤਾਂ ਕਿ ਜਿਹੜੀ ਸਿਲਾਈ ਆ ਆਪਣੀ ਉਹ ਖਿੱਚੇ ਨਾ ਜੀ। ਠੀਕ ਹੈ ਜੀ। ਤੇ ਜੇ ਫੇਰ ਵੀ ਖਿੱਚਦੀ ਆ, ਕਈ ਕੀ ਭਾਰੀ ਨਾਪ ਹੁੰਦਾ ਹਨਾ, ਤੇ ਸਿਲਾਈ ਇਹ ਖਿੱਚ ਜਾਂਦੀ ਆ, ਤੇ ਆਪਾਂ ਨੇ ਕੀ ਕਰਨਾ ਜੀ, ਇਹ ਇੱਥੋਂ 2 ਇੰਚ, 1.5 ਇੰਚ, 2 ਇੰਚ ਵਧਾ ਦੇਣਾ ਤੇ ਫਿਰ ਇੱਥੋਂ ਨਿਸ਼ਾਨੀ ਲਾਣੀ ਆ ਆਪਾਂ ਨੇ ਆਸਣ ਦੀ। ਤੇ ਹੁਣ ਆਪਾਂ ਇਹਦੀ ਨਿਸ਼ਾਨੀ ਲਾਵਾਂਗੇ ਜੀ। ਦੇਖੋ ਇਹ ਆਪਣੀ ਸਿਲਾਈ ਵੱਧ ਜੇਗੀ ਤੇ ਜਿਹੜੀ ਇੱਧਰ ਆਪਣੀ ਤੇ ਇੱਥੇ ਆਪਾਂ ਐਂ ਤਿਰਛੀ ਕਰ ਲਾਂਗੇ ਇਸ ਨੂੰ।
ਠੀਕ ਹੈ ਜੀ। ਤੇ ਕੀ ਹਨਾ ਹੁਣ ਆਪਾਂ ਇਹਦੇ ਵਿੱਚ ਗਲਾਈ ਦੇਵਾਂਗੇ ਕਿ ਜ਼ਿਆਦਾ ਨਹੀਂ ਦੇਣੀ ਹੈਗੀ। ਫਿਰ ਕੀ ਹੁੰਦਾ ਹਨਾ, ਜਿਹੜੀ ਆਪਣੀ ਇਹ ਸਲਵਾਰ ਆ ਇਹ ਪਾਈ ਹੋਈ ਕੀ ਲੱਤਾਂ ਦੇ ਨਾਲ ਚਿਪੀ ਜਾਂਦੀ ਆ ਹਨਾ, ਤੇ ਉਹ ਕੀ ਤੰਬੀ ਜੀ ਜਿਵੇਂ ਪਜਾਮੀ ਜੀ ਹੁੰਦੀ ਹੈ ਇਸ ਤਰੀਕੇ ਨਾਲ ਲੱਗੀ ਜਾਂਦੀ ਹੈ। ਆਪਾਂ ਨੇ ਬਹੁਤੀ ਕਾਟ ਨਹੀਂ ਜੀ ਪਾਣੀ ਹੈਗੀ। ਜੇ ਆਪਣੇ ਕੋਲੇ ਹੁੰਦਾ ਲਾਈਨਿੰਗ ਵਾਲਾ ਕੱਪੜਾ ਤੇ ਫੇਰ ਆਪਾਂ ਪਾ ਸਕਦੇ ਹਾਂ ਲਾਈਨਿੰਗ ਵਾਲੇ ਕੱਪੜੇ 'ਚ, ਕਿਉਂਕਿ ਉਹ ਖੜਮੀ ਰਹਿੰਦੀ ਆ, ਕੀ ਭਾਰੀ ਹੋ ਜਾਂਦੀ ਆ ਉਹ ਸਲਵਾਰ। ਤੇ ਇਹ ਬਿਲਕੁਲ ਪਤਲਾ ਕੱਪੜਾ ਜੀ, ਗਰਮੀ ਦਾ ਕੱਪੜਾ ਇਹ ਕਾਟਨ ਦਾ, ਤੇ ਇਸ ਕਰਕੇ ਆਪਾਂ ਇਹਦੇ ਵਿੱਚ ਜ਼ਿਆਦਾ ਕਾਟ ਨਹੀਂ ਪਾਣੀ ਹੈਗੀ, ਬਿਲਕੁਲ ਥੋੜ੍ਹੀ ਥੋੜ੍ਹੀ ਰੇਬ ਕਰਨੀ ਹੈ ਜੀ। ਆਪਾਂ ਇੱਥੇ ਮਿਲਾ ਦਾਂਗੇ ਜਿੱਥੇ ਆਪਣਾ ਆਸਣ, ਠੀਕ ਹੈ ਜੀ। ਤੇ ਹੁਣ ਆਪਾਂ ਇਹਨੂੰ ਕਟਿੰਗ ਕਰਕੇ ਦਿਖਾਉਂਦੇ ਹਾਂ ਤੁਹਾਨੂੰ ਕਿ straight salwar ਦੀ ਹਨਾ, ਸਾਦੀ ਸਲਵਾਰ ਦੀ ਕਟਿੰਗ ਕਿਸ ਤਰੀਕੇ ਨਾਲ। ਇਹ ਬਿਲਕੁਲ ਸੁਖਾਲਾ ਤਰੀਕਾ ਜੀ, ਦੇਖੋ ਮੈਂ ਸਮਝਾ ਰਹੀ ਹਾਂ ਇਸ ਕਰਕੇ ਟਾਈਮ ਲੱਗ ਰਿਹਾ, ਨਹੀਂ ਕਿ ਇੰਨਾ ਟਾਈਮ ਨਹੀਂ ਲੱਗਦਾ ਇਹਨੂੰ ਕੱਟਣੇ ਨੂੰ, ਬਹੁਤ ਈਜ਼ੀਲੀ ਤਰੀਕੇ ਨਾਲ ਕਟਿੰਗ ਹੋ ਜਾਂਦੀ ਆ। ਤੇ ਇਹ ਆਪਾਂ ਨੇ ਕੱਟਣ ਵੇਲੇ ਹਨਾ ਇਹ ਧਿਆਨ ਜ਼ਰੂਰ ਰੱਖਣਾ ਵੀ ਜਿਹੜਾ ਬੰਦ ਪਾਸਾ ਹਨਾ, ਕਿ ਇਹ ਜਿਹੜੀ ਰੇਬ ਸਿਲਾਈ ਆ ਹਨਾ, ਉਹ ਕੀ ਜਿਹੜਾ ਖੁੱਲ੍ਹਾ ਪਾਸਾ ਜਿੱਧਰ ਉੱਧਰ ਲਾਉਣੀ ਆ ਨਿਸ਼ਾਨੀ, ਤੇ ਜਿਹੜੀ ਮੂਹਰੀ ਆ ਹਨਾ ਇਹ ਕੀ ਸੈਂਟਰ ਆ ਮੂਹਰੀ ਦਾ, ਇਹ ਬੰਦ ਪਾਸੇ ਹੋਣਾ ਚਾਹੀਦਾ। ਕਿਉਂਕਿ ਫਿਰ ਕਈ ਵਾਰੀ ਕੀ ਹੁੰਦਾ ਹਨਾ, ਕਟਿੰਗ ਹੋ ਜਾਂਦੀ ਆ, ਫਿਰ ਕੀ ਬਹੁਤ ਦਿਮਾਗ ਲਾਉਣਾ ਪੈਂਦਾ ਹਨਾ ਉਸਨੂੰ ਸਵਾਰਨ ਵਾਸਤੇ, ਤੇ ਆਪਣਾ ਟਾਈਮ ਵੇਸਟ ਹੋ ਜਾਂਦਾ ਜੀ ਹਨਾ। ਤੇ ਹੁਣ ਮੈਂ ਦੇਖੋ ਜਿਹੜਾ ਇਹ ਆਪਾਂ ਨੇ ਹਨਾ ਇੱਕ ਪਾਰਟ ਦੇਖੋ ਅੱਧ 'ਚ ਧਰਿਆ ਹੋਇਆ, ਇੱਕ ਆਪਣਾ ਇਹ ਪੂਰਾ, ਤੇ ਇਹ ਜਿਹੜਾ ਆਪਣਾ ਕੱਪੜਾ ਨੀਚੇ ਤੋਂ ਉਤਰਿਆ ਜੀ ਦੇਖੋ ਹਨਾ। ਤੇ ਇਹ ਜਿਹੜੀ ਇਹਦੀ ਕੰਨੀ ਆ ਇਹ ਬਹੁਤ ਚੌੜੀ ਹੈ ਜੀ, ਇਹ ਕੰਨੀ ਮੈਂ ਥੋੜ੍ਹੀ ਥੋੜ੍ਹੀ ਤਾਰ ਦਾਂਗੀ। ਇਹ ਕੀ ਇਹਦੀ ਕੰਨੀ ਇੱਕ ਸਾਰ ਆ ਜੀ, ਸਿੱਧੀ ਆ, ਇਹ ਖਿੱਚ ਨਹੀਂ ਪੈਂਦੀ ਇਹਦੇ ਵਿੱਚ। ਜਿਹੜੇ ਕੱਪੜੇ ਵਿੱਚ ਖਿੱਚ ਪੈਂਦੀ ਆ ਕੰਨੀ ਦੀ, ਉਹ ਕੰਨੀ ਪਹਿਲਾਂ ਹੀ ਤਾਰ ਦਿਆ ਕਰੋ, ਕਿਉਂਕਿ ਫਿਰ ਆਪਣੀ ਸਿਉਣਾ ਨੇ ਜਿਹੜੀਆਂ ਉਹ ਖਿੱਚੀਆਂ ਖਿੱਚੀਆਂ ਲੱਗਦੀਆਂ ਨੇ, ਕਿ ਇਕੱਠਾ ਜਿਹਾ ਹੋਈ ਜਾਂਦਾ ਕੱਪੜਾ ਤੇ ਉਹ ਵੀ ਨਹੀਂ ਸੋਹਣਾ ਲੱਗਦਾ ਹੈਗਾ। ਇਹੀ ਛੋਟੀ ਛੋਟੀ ਗੱਲਾਂ ਦਾ ਹਨਾ ਧਿਆਨ ਰੱਖਣ ਨਾਲ ਆਪਣੀ ਸਿਲਾਈ ਵਿੱਚ ਬਹੁਤ ਸੁਧਾਰ ਆਉਂਦਾ ਹਨਾ ਆਪਣੇ ਕੰਮ ਵਿੱਚ। ਤੇ ਆਪਾਂ ਨੇ ਕੀ ਕਰਨਾ ਜੀ, ਦੇਖੋ ਜਿਹੜੀ ਇਹ ਸਿਲਾਈ ਆ ਇਹ ਆ, ਇਹਦੇ ਤੇ ਆਪਾਂ ਨੇ ਅੱਧਾ ਪੌਣਾ ਇੰਚ ਪਿੱਛੇ ਰੱਖਣੀ ਆ। ਇਹ ਕੰਨੀ ਆ, ਕੰਨੀ ਦੇ ਅੱਧਾ ਪੌਣਾ ਇੰਚ ਆਪਾਂ ਨੇ ਪਿੱਛੇ ਨਿਸ਼ਾਨੀ ਲਾ ਲਈ, ਤੇ ਜਿਹੜੀ ਨਿਸ਼ਾਨੀ ਲਾਈ ਆਪਾਂ ਨੇ ਉਸ ਦੇ ਉੱਤੇ ਇਹ ਕੰਨੀ ਧਰਨੀ ਆ ਜੀ। ਇਹ ਕੰਨੀ ਨਿਸ਼ਾਨੀ ਦੇ ਉੱਪਰ ਧਰਨੀ ਆ ਆਪਾਂ ਨੇ, ਉੱਪਰ ਚੜਾ ਕੇ ਜੀ, ਠੀਕ ਹੈ ਜੀ। ਤੇ ਹੁਣ ਆਪਾਂ ਨੇ ਜਿਹੜੀ ਨਿਸ਼ਾਨੀ ਆ ਉਹ ਜਿਹੜੀ ਨੀਚੇ ਲੱਗੀ ਹੋਈ ਆ ਆਪਣੀ ਹਨਾ, ਉਹ ਦੁਬਾਰਾ ਤੇ ਆਪਾਂ ਉੱਪਰ ਸੈੱਟ ਕਰ ਲਾਂਗੇ ਇਸ ਨੂੰ।
ਤਾਂ ਕਿ ਆਪਣੇ ਦੋਨੋਂ ਪਾਰਟ ਇਕੱਠੇ ਕੱਟ ਜਾਣ। ਤੇ ਹੁਣ ਜਿਹੜੀ ਆਪਣੀ ਆਸਣ ਆ, ਉਹ ਦੇਖੋ ਜਿੱਥੇ ਤੱਕ ਆਪਾਂ ਨੇ ਨਿਸ਼ਾਨੀ ਲਾਈ ਵੀ ਆ, ਇੱਥੇ ਆ ਜਾਊਗਾ। ਤੇ ਇਹ ਵੀ ਲੱਗ ਗਈ ਨਿਸ਼ਾਨੀ ਦੇਖੋ। ਤੇ ਹੁਣ ਆਪਾਂ ਇਹਨੂੰ ਕਟਿੰਗ ਕਰ ਲਾਂਗੇ ਜੀ। ਦੇਖੋ, ਇਹ ਨਾਪ ਆ ਜੀ ਜਿਹੜਾ ਦੇਖੋ 23 ਇੰਚ ਬੈਲਟ ਦਾ, ਤੇ ਹਿੱਪ ਆ ਜਿਹੜੀ ਆਪਣੀ ਉਹ ਆ ਜੀ 22.5 ਇੰਚ। ਤੇ ਇਹਦਾ ਆਪਾਂ ਜੋੜ ਲਾ ਲਾਂਗੇ ਜੀ, ਜੋੜ ਲਾ ਕੇ ਹਨਾ ਫਿਰ ਬਾਅਦ ਚ ਵਲ ਪੈਣਗੇ ਇਹਦੇ। ਆਪਾਂ ਨੂੰ ਇਹ ਚੀਜ਼ ਦਾ ਧਿਆਨ ਰੱਖਣਾ ਵੀ ਇਹ ਆਪਣੇ ਜੋੜ ਪੈ ਜਾਣਗੇ ਇਹਦੇ ਵਿੱਚ। ਤੇ ਨਿਚਲਾ ਕੱਪੜਾ ਜਿਹੜਾ ਆਪਣਾ ਉਹ ਆਪਣਾ ਐਵੇਂ ਹੀ ਆ ਵੀ ਉਹਦੇ ਵਿੱਚ ਜੋੜ ਪੈਂਦਾ ਨਹੀਂ, ਇੱਕ ਜੋੜ ਪਿਆ ਆਪਣੇ ਕੋਲੇ। ਜੇ ਆਪਾਂ ਹਨਾ ਕਿ ਬਰਾਬਰ ਕਰਕੇ ਪਾਉਂਦੇ, ਮੂਹਰੇ ਜੋੜ ਪਾਉਂਦੇ, ਫਿਰ ਆਪਣੇ ਚਾਰ ਜੋੜ ਪੈ ਜਾਣੇ ਤੇ ਜੀ ਹੁਣ ਦੋ ਪੈਣਗੇ, ਦੋ ਕੁੰਦੀਆਂ। ਠੀਕ ਹੈ ਜੀ। ਹੁਣ ਆਪਣੀ ਇਹ ਸਲਵਾਰ ਦੀ ਕਟਿੰਗ ਹੋ ਗਈ ਹੈ ਜੀ ਜਿਵੇਂ ਹਨਾ। ਹੁਣ ਜਿਹੜੇ ਮੈਂ ਉਰੇ ਕੱਪੜਾ ਵੱਧ ਰੱਖਿਆ ਦਾ ਜੀ 2 ਇੰਚ, ਇਹ ਆਪਾਂ ਨੇ ਇੱਥੇ 7 ਇੰਚ ਦੀ ਨਿਸ਼ਾਨੀ ਲਾਈ ਦੀ ਹਨਾ। ਇਹ 7 ਇੰਚ ਦੀ ਨਿਸ਼ਾਨੀ ਕੀ ਆਪਾਂ ਸਿਰਫ ਇੰਨੇ ਵਿੱਚ ਹੀ ਕਾਟ ਪਾਉਣੀ ਆ, ਆਪਾਂ ਸਿਰੇ ਤੱਕਰ ਤਿਰਛੀ ਕਾਟ ਨਹੀਂ ਪਾਉਣੀ ਹੈਗੀ। ਉਹ ਜਦ ਆਪਾਂ ਇਹਨੂੰ ਜੜਦੇ ਆ, ਆਸਣ ਜੜਦੇ ਆ, ਫਿਰ ਕੀ ਉਹ ਬਹੁਤ ਉੱਪਰੀ ਜਿਹੀ ਲੱਗਦੀ ਹੈ ਜੀ। ਇਸ ਕਰਕੇ ਸਿਰਫ ਆਪਾਂ ਨੇ ਉਰੇ ਹੀ ਕਾਟ ਪਾਉਣੀ ਆ, ਸਿਰੇ ਤੱਕਰ ਨਹੀਂ ਆਪਾਂ ਨੇ ਤਿਰਛਾ ਕਰਨਾ ਹੈਗਾ ਇਹ। ਤੇ ਮੈਂ ਕੀ ਆਪਣਾ ਜਿਹੜਾ ਪੌਂਚਾ ਉਹ ਆਪਣੀ ਪੈਰ ਤੇ ਨਾ ਡਿੱਗੇ ਹਨਾ, ਆਪਣੀ ਮੂਹਰੇ ਨਾ ਡਿੱਗੇ, ਆਪਣੀ ਸਲਵਾਰ ਖੜਮੀ ਰਹੇ। ਤੇ ਇਹ ਮੇਰੀ ਸਲਵਾਰ ਦੀ ਹਨਾ ਕਿ straight salwar ਦੀ ਕਟਿੰਗ ਹੋ ਗਈ ਆ ਜੀ। ਤੇ ਹੁਣ ਮੈਂ ਤੁਹਾਨੂੰ ਬੈਲਟ ਦੀ ਕਟਿੰਗ ਕਰਕੇ ਦਿਖਾਵਾਂਗੀ।
ਹਾਂਜੀ, ਜਿਵੇਂ ਇਹ ਆਪਾਂ ਹੁਣ ਸਲਵਾਰ ਦੀ ਬੈਲਟ ਕਟਿੰਗ ਕਰਾਂਗੇ ਤੇ ਆਪਾਂ ਨੇ ਇਹ ਕੰਨੀ ਤਾਰ ਲੈਣੀ ਆ ਪਹਿਲਾਂ। ਕੰਨੀ ਨੂੰ ਜ਼ਰੂਰ ਤਾਰ ਲਿਆ ਕਰੋ ਤੇ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ।
ਅਤੇ ਹੁਣ ਆਪਾਂ ਨੇ ਜਿਹੜੀ ਇਹਦੀ ਚੌੜਾਈ ਲੈਣੀ ਆ ਹੈ ਨਾ, ਉਹ ਲੈਣੀ ਆ ਆਪਾਂ ਨੇ 26.5 ਅਤੇ 25.5 ਆਪਾਂ ਨੇ ਤਿਆਰ ਰੱਖਣੀ ਆ। 26.5 'ਤੇ ਆਪਾਂ ਨੇ ਨਿਸ਼ਾਨੀ ਲਾਉਣੀ ਆ। ਅਤੇ ਜਿਹੜੀ ਆਪਾਂ ਇਹਦੀ ਲੰਬਾਈ ਰੱਖਾਂਗੇ, ਉਹ ਆਪਾਂ 8 ਇੰਚ ਲਵਾਂਗੇ ਜੀ। 5.5 ਇੰਚ ਆਪਾਂ ਨੇ ਬੈਲਟ ਤਿਆਰ ਕਰਨੀ ਆ ਅਤੇ 8 ਇੰਚ 'ਤੇ ਆਪਾਂ ਨਿਸ਼ਾਨੀ ਲਾਵਾਂਗੇ। 2.5 ਇੰਚ ਆਪਣਾ ਕੀ ਫਾਦਰ ਹੁੰਦਾ, 2 ਇੰਚ ਉੱਪਰ ਆ ਜਾਂਦਾ ਅਤੇ ਅੱਧਾ ਇੰਚ ਆਪਣਾ ਨੀਚੇ ਆ ਜਾਂਦਾ। ਅਤੇ ਇੰਨਾ ਕੱਪੜਾ ਆਪਾਂ ਨੂੰ ਫਾਦਰ ਰੱਖਣਾ ਚਾਹੀਦਾ ਜੀ, 2.5। ਜੇ ਕਈ ਵਾਰੀ ਘੱਟ ਹੁੰਦਾ, 2 ਵੀ ਚੱਲ ਜਾਂਦਾ, ਨੇਫਾ ਘੱਟ ਮੋੜਿਆ ਜਾਂਦਾ, ਇਹ ਕੋਈ ਬੜੀ ਉਹ ਨਹੀਂ। ਅਤੇ ਜਿਹੜੀ ਅੱਜ ਕੱਲ੍ਹ ਫਾਰਸੀ ਸਲਵਾਰਾਂ ਦਾ ਟਰੈਂਡ ਚੱਲ ਰਿਹਾ ਜੀ, ਉਹ straight salwar ਵਾਂਗੂ ਹੀ ਕੱਟਦੀ ਆ। ਇਹੀ ਚੀਜ਼ ਆ ਉਹ ਕਿ ਸੇਮ ਹੀ, ਬਸ ਇੱਕ ਆਪਾਂ ਨੂੰ ਵਲ ਦਾ ਧਿਆਨ ਰੱਖਣਾ ਹੁੰਦਾ, ਜਿਹੜਾ ਆਪਣੇ ਕਰੀਜ਼ ਦਾ ਵਲ ਆ ਸੈਂਟਰ ਦਾ ਹੈ ਨਾ, ਮੂਹਰੀ ਦਾ, ਉਹ ਆਪਾਂ ਨੇ ਕੀ ਕਿੰਨੇ ਇੰਚ 'ਤੇ ਪਾਉਣਾ। ਅਤੇ ਇੱਕ ਜਿਹੜੀ ਮੂਹਰੀ ਆ ਉਹਦੀ, ਉਹ ਬਹੁਤ ਵੱਡੀ ਹੁੰਦੀ ਹੈ ਅਤੇ ਚੌੜਾਈ ਵਿੱਚ ਵੀ ਅਤੇ ਲੰਬਾਈ ਵਿੱਚ ਵੀ ਉਹ ਦੋਨੇ ਪਾਸੇ ਨੂੰ ਵੱਡੀ ਹੁੰਦੀ ਆ। ਅਤੇ ਹੁਣ ਆਪਾਂ ਨੇ ਇਹ ਜਿਵੇਂ ਕਟਿੰਗ ਕਰ ਲਈ ਬੈਲਟ ਜੀ, ਅਤੇ ਹੁਣ ਆਪਾਂ ਨੇ ਇਹੀ ਚੀਜ਼ ਦੱਸਣੀ ਆ ਵੀ ਆਪਾਂ ਨੇ ਕਿ ਕਰੀਜ਼ ਦਾ ਵਲ ਕਿੰਨੇ 'ਤੇ। ਇਹ ਜਿਵੇਂ ਬੈਲਟ ਆ ਜਿਹੜੀ, ਇਹਦਾ ਆਪਾਂ ਨੇ ਅੱਧ ਕਰ ਲਿਆ। ਦੇਖੋ, ਆਪਾਂ ਜਿਵੇਂ ਆਮ ਹਰ ਇੱਕ ਸਲਵਾਰ ਵਿੱਚ ਵਲ ਪਾਉਂਦੇ ਹਾਂ ਅਤੇ ਆਪਾਂ ਨੇ ਅੱਧ ਕਰਕੇ ਹੈ ਨਾ, ਅਤੇ ਆਪਾਂ ਜਿਵੇਂ ਇਹ ਵੀ ਕਿੰਨਾ ਕੱਪੜਾ ਰਹਿ ਗਿਆ, ਆਪਾਂ ਇਹ ਦੇਖਦੇ ਹਾਂ। ਇਹਦੇ ਵਿੱਚੋਂ ਆਪਾਂ ਕੀ 2.5 ਇੰਚ ਛੱਡ ਦਿੰਦੇ ਹਾਂ। ਹਾਂ, ਇੱਥੋਂ 2.5 ਜਾਂ 3 ਇੰਚ ਛੱਡਦੇ ਹਾਂ ਅਤੇ ਬਾਕੀ ਜਿਹੜਾ ਰਹਿ ਜਾਂਦਾ ਉਹਦੇ ਵਿੱਚ ਆਪਾਂ ਵਲ ਪਾਉਂਦੇ ਹਾਂ। ਅਤੇ ਇਹਦੇ ਵਿੱਚ ਨਹੀਂ ਆਪਾਂ ਕੀ 2.5-3 ਇੰਚ 'ਤੇ ਨਹੀਂ ਆਪਾਂ ਨੇ ਇਹ ਛੱਡਣਾ ਹੈਗਾ, ਇਹ ਆਪਾਂ ਨੇ ਕੀ ਕਰੀਜ਼ ਦਾ ਵਲ ਦੇਖਣਾ। ਅਤੇ ਵੈਸੇ ਵੀ ਇਹ ਮੇਰੀ ਨਾਪ ਨਾਲੋਂ ਵੱਡੀ ਹੈ ਜੀ ਬੈਲਟ, ਅਤੇ ਜਿਵੇਂ ਆਪਾਂ ਹਿੱਪ ਤੋਂ 2 ਇੰਚ ਜ਼ਿਆਦਾ ਬੈਲਟ ਰੱਖਦੇ ਹਾਂ, ਇਹ ਜੀ ਜ਼ਿਆਦਾ ਆ, ਹਿੱਪ ਤੋਂ 4-5 ਇੰਚ ਜ਼ਿਆਦਾ ਆ, ਕਿ ਇਹ ਕੀ ਕਈਆਂ ਦਾ ਸੁਭਾਅ ਹੁੰਦਾ ਕਿ ਖੁੱਲ੍ਹੀ ਬੈਲਟ ਪਾਉਂਦੇ ਆ, ਅਤੇ ਇਸ ਕਰਕੇ ਇਹਦੀ ਕੀ ਆਪਾਂ ਨੇ ਸਿਰਫ ਕਰੀਜ਼ ਦਾ ਵਲ ਮਿਣਨਾ, ਆਪਾਂ ਨੇ ਇਹ ਨਹੀਂ ਮਿਣਨਾ ਵੀ ਆਪਾਂ ਨੇ 2.5 ਇੰਚ ਜਾਂ 3 ਛੱਡਣਾ, ਕਿਉਂਕਿ ਇਹਦੇ ਵਿੱਚ ਪਹਿਲਾਂ ਹੀ ਵਲ ਚਾਰ ਕੁ ਪੈਂਦੇ ਨੇ। ਇਹ ਫਾਰਸੀ ਸਲਵਾਰ ਦੇ ਵੀ ਐਵੇਂ ਹੀ ਅਤੇ ਉਸਦੇ ਵੀ। ਅਤੇ ਆਪਾਂ ਨੇ ਜਿਵੇਂ ਇਹ ਵੀ 8.5 ਇੰਚ ਦੇ ਵਲ ਪਾਉਣੇ ਹੁੰਦੇ ਨੇ ਹੈ ਨਾ, ਕਿ ਇੱਧਰੋਂ ਜੇ ਨਾਪ ਵੱਡਾ ਇਹ ਕੀ ਬੈਲਟ ਵੱਡੀ ਆ, ਅਤੇ ਇੱਧਰੋਂ ਆਪਾਂ ਨੇ ਦੇਖਣਾ ਵੀ ਆਪਾਂ ਨੇ 8.5 ਇੰਚ ਜਾਂ 9 'ਤੇ ਪਾਉਣੇ ਨੇ। ਅਤੇ ਜਿਹੜਾ ਆਪਾਂ ਨੇ ਕਰੀਜ਼ ਦਾ ਵਲ ਪਾਉਣਾ ਸੈਂਟਰ ਦਾ, ਅਤੇ ਇਹ ਆਪਾਂ ਨੇ 5.5 'ਤੇ ਨਿਸ਼ਾਨੀ ਲਾਈ ਹੈ ਜੀ। ਇਸ ਨਾਪ ਦੀ, ਨਾਪ ਦੇ ਮੁਤਾਬਕ ਘੱਟ ਵੱਧ ਹੁੰਦਾ ਇਹ ਕਿ 5.5 'ਤੇ ਅਤੇ ਅੱਧਾ ਇੰਚ ਸਿਲਾਈ 'ਚ ਆ ਜਾਏਗਾ ਅਤੇ 5 ਇੰਚ 'ਤੇ ਆਪਣਾ ਕਰੀਜ਼ ਦਾ ਵਲ ਆਵੇਗਾ। ਇਹ ਆਪਾਂ ਨੇ ਕਰੀਜ਼ ਵਾਲਾ ਵਲ 5 ਇੰਚ 'ਤੇ ਤਿਆਰ ਰਹਿ ਜਾਏਗਾ, 5.5 'ਤੇ ਆਪਾਂ ਨੇ ਨਿਸ਼ਾਨੀ ਲਾਈ ਹੈ। ਇਹ ਚੀਜ਼ ਦਾ ਧਿਆਨ ਰੱਖਣਾ ਜੀ, ਅਤੇ ਹੋਰ ਜ਼ਿਆਦਾ ਕੁਛ ਨਹੀਂ ਹੁੰਦਾ ਹੈਗਾ। ਇਹੀ ਫਾਰਸੀ ਸਲਵਾਰ ਦੀ ਕਟਿੰਗ ਆ, ਇਹੀ straight salwar ਦੀ ਕਟਿੰਗ ਆ। ਅਤੇ ਇੱਥੇ ਆਪਾਂ ਥੋੜ੍ਹੀ ਜਿਹੀ ਡਾਊਨ ਕਾਟ ਪਾ ਦਾਂਗੇ ਇਹਦੇ ਵਿੱਚ ਵੀ ਮੂਹਰੇ ਮੂਹਰੇ ਜਿੰਨੇ ਕੁ ਵਿੱਚ ਵਲ ਪਾਉਣੇ ਨੇ, ਅਤੇ ਹੋਰ ਇੰਨੀ ਕੁ ਕਾਟ ਪਾ ਦਿਆ ਕਰੋ ਜੀ। ਅਤੇ ਆਪਣੇ ਇਹ ਨਿਸ਼ਾਨੀਆਂ ਪਹਿਲਾਂ ਹੀ ਲਾ ਲਿਆ ਕਰੋ ਤਾਂ ਕਿ ਆਪਣੀਆਂ ਦੋਨੋਂ ਇੱਕ ਸਾਰ ਲੱਗ ਸਕਣ। ਅਤੇ ਮੇਰੀ ਵੀਡੀਓ ਦੀ ਕਟਿੰਗ ਦਾ ਤਰੀਕਾ ਵਧੀਆ ਲੱਗਿਆ ਜੀ ਤੁਹਾਨੂੰ ਅਤੇ।